ਸਤਿਗੁਰ ਨੇ ਖੰਜਰ ਕੱਢ ਕੇ ਮਿੱਟੀ ਪੁੱਟੀ ਕੰਧ ਚੋਂ, ਆਪਣੀ ਤਲੀ ਤੇ ਧਰੀ ਤੇ ਮਾਲਕ ਨੇ ਤਲੀ ਤੇ ਧਰ ਕੇ ਮਿੱਟੀ ਨੂੰ ਫੂਕ ਮਾਰ ਕੇ ਉਡਾਤਾ। ਤੇ ਭਾਈ ਦਇਆ ਸਿੰਘ ਪੁੱਛਦੇ ਆ, ਸਤਿਗੁਰ ਕੀ ਕੀਤਾ? ਕਹਿੰਦੇ ਚਮਕੌਰ ਦੀ ਗੜ੍ਹੀ ਨੂੰ ਸਲਾਮੀ ਦਿੱਤੀ ਹੈ।
ਸਲਾਮੀ ਦਿੱਤੀ।
ਤੇ ਪੁੱਛਿਆ ਸਲਾਮੀ ਕਾਹਦੀ? ਉਹ ਕਹਿੰਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਹੁਣ ਪੱਕਿਆਂ ਦਾ ਵਾਸਾ ਹੋ ਗਿਆ। ਕੱਚੀ ਸੀ ਨਾ ਗੜ੍ਹੀ ਇਹ, ਪੱਕਿਆਂ ਦਾ ਵਾਸਾ ਹੋ ਗਿਆ।
ਕੱਚੀ ਸੀ, ਪੱਕਿਆਂ ਦਾ ਵਾਸਾ।
ਹੁਣ ਜਦੋਂ ਇਹਦੇ ਵਿੱਚ ਪੱਕਿਆਂ ਦਾ ਵਾਸਾ ਹੋ ਗਿਆ ਤੇ ਚਮਕੌਰ ਦੀ ਗੜ੍ਹੀ ਆਉਣ ਵਾਲੇ ਸਮੇਂ 'ਚ ਪੂਜਣਯੋਗ ਹੋ ਜਾਣੀ ਹੈ।
ਵਾਹ।
ਪਹਿਲੀ ਗੱਲ। ਦੂਜੀ ਗੱਲ, ਸਤਿਗੁਰੂ ਕਹਿੰਦੇ ਸਲਾਮੀ ਤਾਂ ਦਿੱਤੀ ਹੈ, ਚਮਕੌਰ ਦੀ ਗੜ੍ਹੀ ਨੇ ਮੇਰਾ ਰੁਤਬਾ ਵਧਾਉਣਾ ਕੱਲ੍ਹ ਨੂੰ। ਰੁਤਬਾ ਕਿਉਂ ਵਧਾਉਣਾ ਜੀ? ਕਿਉਂਕਿ ਅੱਜ ਤੱਕ ਲੋਕ ਮੈਨੂੰ ਇਹ ਕਹਿੰਦੇ ਰਹੇ ਕਿ ਇਹ ਸ਼ਹੀਦ ਪਿਤਾ ਦਾ ਪੁੱਤਰ ਹੈ guru gobind singh, ਤੇ ਕੱਲ੍ਹ ਤੋਂ ਬਾਅਦ ਮੈਨੂੰ ਲੋਕਾਂ ਨੇ ਕਹਿਣਾ ਆ ਕਿ ਇਹ ਸ਼ਹੀਦ ਪੁੱਤਰਾਂ ਦਾ ਪਿਤਾ ਵੀ ਹੈ।
ਹੂੰ
ਮੇਰਾ ਰੁਤਬਾ ਵੱਧ ਗਿਆ। ਅੱਜ ਤੱਕ ਲੋਕ ਮੈਨੂੰ ਕਹਿੰਦੇ ਰਹੇ ਮੈਂ guru teg bahadur ਪਾਤਸ਼ਾਹ ਦਾ ਪੁੱਤਰ ਹਾਂ, ਮੇਰਾ ਪਿਤਾ ਸ਼ਹੀਦ ਹੋਇਆ, ਤੇ ਕੱਲ੍ਹ ਤੋਂ ਬਾਅਦ ਲੋਕ ਮੈਨੂੰ ਕਹਿਣਗੇ ਇਹ ਸ਼ਹੀਦ ਪੁੱਤਰਾਂ ਦਾ ਵੀ ਪਿਤਾ ਆ।
ਹੂੰ ਹੂੰ
ਉਹ ਕੱਲ੍ਹ ਚਮਕੌਰ ਦੀ ਗੜ੍ਹੀ 'ਚ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਵੀ ਸ਼ਹੀਦ ਹੋਣਗੇ।
ਹਾਂ,
ਮੈਂ ਤਾਂ ਕਰਕੇ ਚਮਕੌਰ ਦੀ ਗੜ੍ਹੀ ਨੂੰ ਸਲਾਮੀ ਦਿੱਤੀ ਹੈ। ਤੇ ਬਾਬਾ ਦਇਆ ਸਿੰਘ ਉਹਨਾਂ ਨੇ ਗੱਲਾਂ ਕੀਤੀਆਂ ਕਿ ਤੁਹਾਨੂੰ ਬੱਚਿਆਂ ਦੀ ਯਾਦ ਆਉਂਦੀ ਹੋਣੀ ਹੈ। ਸਤਿਗੁਰ ਨੇ ਮੋਢੇ ਤੇ ਹੱਥ ਰੱਖ ਕੇ ਕਿਹਾ ਸੀਗਾ, ਦਇਆ ਸਿਆਂ ਕਿ ਤੂੰ ਮੇਰਾ ਫਤਿਹ ਸਿੰਘ ਨਹੀਂ ਹੈ। ਦੇਖੋ ਕਿੱਡਾ ਵੱਡਾ ਮਾਣ ਹੈ ਜੀ।
ਕਿੱਡਾ ਵੱਡਾ।
ਜਦੋਂ ਬਾਬਾ ਦਇਆ ਸਿੰਘ ਨੂੰ ਇਹ ਗੱਲ ਕਹੀ ਹੋਣੀ ਹੈ ਸਤਿਗੁਰ ਨੇ ਕਿ ਤੂੰ ਮੇਰਾ ਫਤਿਹ ਸਿੰਘ ਨਹੀਂ ਹੈ, ਤੇ ਬਾਬਾ ਦਇਆ ਸਿੰਘ ਜੀ ਦੀ ਅੱਖਾਂ 'ਚ ਹੰਝੂ ਨਹੀਂ ਆਏ ਹੋਣੇ ਕਿ ਮੈਨੂੰ ਆਪਣੇ ਪੁੱਤਰਾਂ ਦੇ ਬਰਾਬਰ ਸਮਝਿਆ ਜਾ ਰਿਹਾ।
ਹੂੰ ਹੂੰ
ਤੇ ਫਿਰ ਬਾਬਾ ਦਇਆ ਸਿੰਘ ਕਿਉਂ ਨਾ guru gobind singh ਦੇ ਲਈ ਆਪਣੀ ਜਾਨ ਵਾਰਨ ਲਈ ਤਿਆਰ ਹੋਵੇ? ਉਹ ਹੋਏਗਾ ਤਿਆਰ, ਕਿਉਂਕਿ ਆਪਣੇ ਪੁੱਤਰਾਂ ਤੋਂ ਵੱਧ ਅੱਗੇ guru gobind singh ਨੇ ਆਪਣੇ ਸਿੱਖਾਂ ਨੂੰ ਰੱਖਿਆ।
ਹੂੰ
ਸਤਿਗੁਰ ਜੀ ਵਾਸਤੇ ਬਿਸਤਰਾ ਤਿਆਰ ਕੀਤਾ ਜੀ। ਮਮਟੀ 'ਚ ਮਾਲਕ ਜੀ ਨੂੰ ਕਿਹਾ, ਸਤਿਗੁਰ ਤੁਸੀਂ ਉੱਪਰ ਛੋਟਾ ਜਿਹਾ ਕਮਰਾ ਸੀਗਾ, ਇੱਥੇ ਪੈ ਜਾਓ, ਆਰਾਮ ਕਰ ਲਓ। ਸਤਿਗੁਰ ਥੋੜ੍ਹਾ ਕੁ ਸਮਾਂ ਅੰਦਰ ਆਰਾਮ ਕਰਦੇ ਆ ਤੇ ਮਾਲਕ ਜੀ ਬਾਹਰ ਆ ਜਾਂਦੇ ਆ। ਭਾਈ ਮਦਨ ਸਿੰਘ, ਭਾਈ ਕੋਠਾ ਸਿੰਘ ਅੰਦਰ ਪਹਿਰਾ ਦਿੰਦੇ ਆ ਚਮਕੌਰ ਦੀ ਗੜ੍ਹੀ 'ਚ। ਜੋਗੀ ਸਾਹਿਬ ਨੇ ਲਿਖਿਆ, ਕੁਝ ਲੇਟ ਗਏ ਖਾਕ ਪਰ ਜੀ ਪੋਸ਼ ਵਿਛਾਕਰ, ਪਹਿਰਾ ਦੇਨੇ ਲਗੇ ਕੁਝ ਤਲਵਾਰ ਉਠਾਕਰ, ਗੋਬਿੰਦ ਵੀ ਸ਼ਬਬਾਸ ਹੁਏ ਖੈਮੇ ਮੇ ਜਾਕਰ, ਦੇਖਾ ਵਹਾਂ ਬੈਠੇ ਤੇ ਗਰਦਨ ਕੋ ਝੁਕਾਕਰ। ਗਰਦਨ ਝੁਕਾਉਣ ਦਾ ਮਤਲਬ ਨਾਮੋਸ਼ੀ ਨਹੀਂ ਹੈ। ਗਰਦਨ ਝੁਕਾਉਣ ਦਾ ਮਤਲਬ ਸੀਗਾ ਉਸ ਅੱਲਾ ਦਾ, ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ।
ਸ਼ੁਕਰਾਨਾ।
ਦੇਖਾ ਵਹਾਂ ਬੈਠੇ ਤੇ ਗਰਦਨ ਕੋ ਝੁਕਾਕਰ, ਵਾਹਿਗੁਰੂ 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 ਹੈ ਮੂੰਹ ਸੇ ਨਿਕਲਤਾ ਹੈ, ਤੂੰ ਹੀ ਹੀ ਤੂੰ ਹੀ ਤੂੰ ਤੂੰ ਹੈ ਮੂੰਹ ਸੇ ਨਿਕਲਤਾ।
ਹੂੰ ਹੂੰ
जब डेढ़ घड़ी रात गई जिक्र खुदा में, खैमे से निकल आए सरकार हवा में, कदमों से टहलते थे लेकिन दिल था दुआ में, ए खुदा बंद खुश हो तेरी रजा में।
ਹੂੰ
ਪਰਮਾਤਮਾ ਤੇਰੀ ਰਜ਼ਾ 'ਚ ਮੈਂ ਖੁਸ਼ ਹੈ।
ਹੂੰ।
ਉਸ ਅਕਾਲ ਪੁਰਖ ਵਾਹਿਗੁਰੂ ਨਾਲ ਇੱਕ ਮਿੱਕ ਹੋ ਕੇ ਸਤਿਗੁਰ ਕਹਿੰਦੇ ਸੀਗੇ ਕਿ ਸਤਿਗੁਰ ਜੀ ਨਾਲ ਇੱਕ ਮਿੱਕ ਹੋ ਕੇ ਮੇਰੇ ਮਾਲਕ ਨੇ ਕਿਹਾ ਕਿ ਤੇਰੀ ਰਜ਼ਾ ਵਿੱਚ ਖੁਸ਼ ਹੈ। ਤੇ ਗੋਆ ਸ਼ਬਦ ਵਰਤਦੇ ਹੋਏ ਜੋਗੀ ਸਾਹਿਬ ਨੇ ਕਿਹਾ ਆ ਕਿ ਸਤਿਗੁਰ ਕਹਿੰਦੇ ਸੀਗੇ ਕਿ ਕੱਲ੍ਹ ਇੱਥੋਂ ਮੈਂ ਲੁੱਟ ਕੇ ਜਾਣਾ ਆ, ਆਪਣੇ ਪੁੱਤਰ ਕੁਰਬਾਨ ਕਰਕੇ ਜਾਣਾ ਆ, ਤੇ ਪਰ ਇੱਕ ਮੈਨੂੰ ਤਾਕਤ ਬਖਸ਼ੀ ਗਈ ਅੱਲਾ, ਇਹ ਵਾਹਿਗੁਰੂ ਅਕਾਲ ਪੁਰਖ। ਤਾਕਤ ਪਤਾ ਕੀ? ਇਹ ਕੱਲ੍ਹ ਮੈਂ ਆਪਣੇ ਬੱਚਿਆਂ ਦੀਆਂ ਲਾਸ਼ਾਂ ਬਾਹਰ ਦੇਖਾਂ ਤੇ ਫਿਰ ਵੀ ਮੈਂ ਤੇਰਾ ਸ਼ੁਕਰਾਨਾ ਕਰਾਂ, ਮੈਂ ਸ਼ਿਕਵਾ ਨਾ ਕਰਾਂ। ਪੁੱਤਰਾਂ ਦੀਆਂ ਲਾਸ਼ਾਂ ਮੈਨੂੰ ਕੱਲ੍ਹ ਬਾਹਰ ਦਿਸਣ, ਪਰ ਫਿਰ ਵੀ ਤੇਰਾ ਸ਼ੁਕਰਾਨਾ ਕਰਾਂ।
ਸ਼ੁਕਰਾਨਾ।
ਸਤਿਗੁਰ ਬਾਹਰ ਘੁੰਮਦੇ ਤੇ ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ ਜੀ ਆਏ। ਸਤਿਗੁਰ ਤੁਸੀਂ ਸੁੱਤੇ ਨਹੀਂ ਹੈ? ਮਾਲਕ ਜੀ ਕਹਿੰਦੇ ਮੈਨੂੰ ਨੀਂਦ ਨਹੀਂ ਆਉਂਦੀ, ਤੁਸੀਂ ਆਰਾਮ ਕਰੋ, ਪਹਿਰਾ ਮੈਂ ਦੇਣਾ ਹੈ। ਇਹ ਦੁਨੀਆ ਦਾ ਇੱਕੋ ਇੱਕ ਰਹਿਬਰ ਹੈ ਜਿਹੜਾ ਸਿੱਖਾਂ ਨੂੰ ਆਰਾਮ ਕਰਾ ਰਿਹਾ ਤੇ ਆਪ ਪਹਿਰਾ ਦੇ ਰਿਹਾ।
ਪਹਿਰਾ ਦੇ ਰਹੇ।
ਨਹੀਂ ਤਾਂ ਅੱਜ ਕੱਲ੍ਹ ਦੇ ਮਾਫ ਕਰਿਓ ਬਾਬੇ ਇੱਦਾਂ ਦੇ ਆ, ਇਹਨਾਂ ਦੇ ਪੰਜਾਹ ਪੰਜਾਹ ਬੋਡੀਗਾਰਡ ਹੁੰਦੇ ਆ ਜੀ, ਤੇ ਉਹ ਆਪ ਏਸੀ ਵਾਲੇ ਰੂਮ 'ਚ ਬੈਠੇ ਹੁੰਦੇ ਆ ਤੇ ਉਹਨਾਂ ਦੇ ਚੇਲੇ ਬਾਹਰ ਖੜੇ ਹੁੰਦੇ ਧੁੱਪਾਂ 'ਚ।
ਹੂੰ।
ਪਰ guru gobind singh ਮਾਲਕ ਇੱਦਾਂ ਦਾ ਗੁਰੂ ਹੈ ਜੀ ਜਿਹੜਾ ਸਿੱਖਾਂ ਨੂੰ ਕਹਿੰਦਾ ਤੁਸੀਂ ਆਰਾਮ ਕਰੋ ਤੇ ਪਹਿਰਾ ਮੈਂ ਦੇਣਾ। ਇਹ ਸੱਚਾਈ ਵੀ ਹੈ ਜੀ, ਅਸੀਂ ਬਚਾਂਗੇ ਵੀ ਉਦੋਂ ਜਦੋਂ ਪਹਿਰਾ ਸਾਡਾ ਗੁਰੂ ਦੇਵੇਗਾ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ, ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ।
ਸਵਾਮੀ ਸੋ ਦੁੱਖ ਐਸਾ ਪਾਵੇ। ਮਾਤਾ।
ਮੇਰੇ ਰਾਮ ਰਾਏ ਤੂੰ ਸੰਤਾ ਕਾ ਸੰਤ, ਤੇਰੇ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ ਨੇੜੇ।
ਉਹ ਕਿਛ ਨਹੀਂ ਜਮ ਨਹੀਂ ਆਵੇ।
ਜੋਗੀ ਸਾਹਿਬ ਕਹਿੰਦੇ ਸਤਿਗੁਰ ਨੇ ਸਾਰੀ ਰਾਤ ਸਿੱਖਾਂ ਦੀ ਸੇਵਾ ਕੀਤੀ।
ਹੂੰ।
ਤੁਸੀਂ ਕਦੇ ਬੱਚੇ ਨੂੰ ਦੇਖਿਓ, ਬੱਚਾ ਜੋ ਸੁੱਤਾ ਪਿਆ ਹੋਵੇ ਨਾ ਜੀ, ਉਹ ਸਾਰਾ ਦਿਨ ਸ਼ਰਾਰਤਾਂ ਕਰਦਾ। ਕਈ ਵਾਰ ਮਾਂ ਬਾਪ ਨੂੰ ਗੁੱਸਾ ਆ ਜਾਂਦਾ ਬੱਚੇ ਤੇ ਕਿ ਤੂੰ ਬਹੁਤ ਸ਼ਰਾਰਤੀ ਹੈ, ਪਰ ਜਦੋਂ ਉਹੀ ਸ਼ਰਾਰਤੀ ਬੱਚਾ ਰਾਤ ਨੂੰ ਸੌਂਦਾ ਹੈ ਨਾ ਤੇ ਮਾਂ ਨੂੰ ਬੜਾ ਚੰਗਾ ਲੱਗਦਾ ਹੈ, ਬੜਾ ਸੋਹਣਾ ਲੱਗਦਾ ਸੁੱਤਾ ਹੋਇਆ, ਸੁੱਤੇ ਦੇ ਮੂੰਹ ਚੁੰਮੀ ਜਾਂਦੀ ਆ, ਮਾਂ ਨੂੰ ਚੰਗਾ ਲੱਗਦਾ।
ਹੂੰ। ਹੂੰ।
ਸਤਿਗੁਰ ਨੇ ਸੁੱਤੇ ਹੋਏ ਸਿੱਖਾਂ ਦੇ ਦਮਾਲੇ ਬੰਨੇ, ਮੱਥਾ ਚੁੰਮਿਆ। ਸਤਿਗੁਰ ਨੇ ਸੁੱਤੇ ਹੋਏ ਸਿੱਖਾਂ ਦੇ ਹੱਥਾਂ ਨੂੰ ਚੁੰਮਿਆ। ਜੋਗੀ ਸਾਹਿਬ ਕਹਿੰਦੇ ਮੇਰਾ ਕਲਮ ਰੋ ਪਈ, ਮੈਂ ਰੋ ਪਿਆ ਜਦੋਂ guru gobind singh ਨੇ ਆਪਣੇ ਸਿੱਖਾਂ ਦੇ ਪੈਰਾਂ ਨੂੰ ਚੁੰਮਿਆ।
ਹੂੰ।
ਲੱਭਣਾ ਜੀ guru gobind singh ਵਰਗਾ ਗੁਰੂ ਕੋਈ? ਪਤਾ ਨਹੀਂ ਕਿਹੜੇ ਡੇਰਿਆਂ ਤੇ ਅਸੀਂ ਬਾਬਿਆਂ ਅੱਗੇ ਸਿਰ ਝੁਕਾਉਣ ਲੱਗ ਗਏ ਜੀ,
ਬਾਬਿਆਂ ਅੱਗੇ ਸਿਰ ਝੁਕਾਉਣ ਲੱਗ ਗਏ, ਬਾਬਿਆਂ ਕੋਲ ਆਪਣੀਆਂ ਧੀਆਂ ਭੇਜਣ ਲੱਗ ਗਏ।
ਧੀਆਂ ਭੇਜਣ ਲੱਗ ਗਏ।
ਫਿਰ ਆ ਪਿੱਛੇ ਕੇਸ ਆਏ।
ਫਿਰ ਜੋ ਕਰਮ ਕਾਂਡ ਜੋ ਹੋ ਰਿਹਾ ਜੀ, ਸਾਡੀ ਧੀ ਨਾਲ ਅੱਜ ਆਹ ਹੋ ਗਿਆ, ਸਾਡੀ ਧੀ ਨਾਲ ਅੱਜ ਬਾਬੇ ਨੇ ਇਹ ਕਰਤਾ, ਅਸੀਂ ਭੇਜੀਏ ਕਿਉਂ? ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਆਪਣੀ ਧੀ ਨੂੰ ਲਾਓ, ਰਾਤ ਨੂੰ ਬਾਰਾਂ ਵਜੇ ਵੀ ਭੇਜੋ, ਕੋਈ ਉਂਗਲ ਖੜੀ ਕਰ ਸਕਦਾ ਜੀ? ਬਾਰਾਂ ਵਜੇ ਵੀ ਰਾਤ ਨੂੰ ਤਾਬਿਆ ਬੈਠ ਕੇ ਸਾਡੀ ਧੀ ਕੋਈ ਭੈਣ ਰਾਤ ਨੂੰ ਪਾਠ ਕਰੇ, ਕੋਈ ਉਂਗਲ ਨਹੀਂ ਖੜੀ ਕਰ ਸਕਦਾ। ਪਰ ਅਸੀਂ ਡੇਰਿਆਂ 'ਚ ਧੀਆਂ ਭੇਜੀਆਂ ਤੇ ਅੱਜ ਜੋ ਕਰਮ ਕਾਂਡ ਹੋ ਰਿਹਾ, ਜੋ ਉਸ ਡੇਰਿਆਂ 'ਚ ਹੋ ਰਿਹਾ ਆ ਤੁਹਾਡੇ ਸਾਹਮਣੇ, ਤੀਏ ਦਿਨ ਕੋਈ ਨਾ ਕੋਈ ਵੀਡੀਓ ਆ ਰਹੀ ਹੈ ਜੀ, ਫਲਾਣੀ ਕੁੜੀ ਕਹਿੰਦੀ ਮੇਰੇ ਨਾਲ ਆਹ ਹੋ ਗਿਆ ਜੀ, ਪਰਿਵਾਰ ਕਹਿੰਦਾ ਮੇਰੇ ਨਾਲ ਆਹ ਹੋ ਗਿਆ। ਤਾਂ ਹੀ ਸਾਨੂੰ ਸਤਿਗੁਰ ਨੇ ਕਿਹਾ ਸੀਗਾ ਉਹ ਬੰਦਿਆਂ ਦੇ ਪੁਜਾਰੀ ਨਾ ਬਣਿਓ, ਜੇ ਤੁਸੀਂ ਮੰਨਣਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਓ। ਤੇ ਸਾਡੀ ਕੌਮ ਨੇ ਗੁਰੂ ਦੀ ਗੱਲ ਨੂੰ ਛੱਡਿਆ ਤੇ ਤਾਂ ਅੱਜ ਧੋਖੇ ਖਾ ਰਹੀ ਹੈ।
ਹੂੰ।
ਗੁਰੂ ਨੇ ਧੀਆਂ ਦੀ ਇੱਜ਼ਤਾਂ ਬਚਾਈਆਂ ਤੇ ਅਸੀਂ ਆਪਣੇ ਧੀਆਂ ਆਪ ਪੇਸ਼ ਕਰਤੀਆਂ ਡੇਰਿਆਂ 'ਚ ਵੀ ਜਾਓ। ਨਹੀਂ, guru gobind singh ਵਰਗਾ ਗੁਰੂ ਨਹੀਂ ਲੱਭਣਾ ਜਿਹੜਾ ਸਿੱਖਾਂ ਦੇ ਪੈਰ ਵੀ ਚੁੰਮਦਾ ਹੈ। ਲੱਭੋ ਕੋਈ ਦੁਨੀਆ 'ਚ ਬਾਬਾ ਜਿਹੜਾ ਕਿ ਆਪਣੇ ਸੇਵਾਦਾਰ ਦੇ ਏਡੀ ਇੰਨਾ ਪਿਆਰ ਕਰਦਾ ਹੋਵੇ, ਨਹੀਂ ਲੱਭਣਾ ਜੀ। ਸਤਿਗੁਰ ਨੇ ਸੁੱਤੇ ਹੋਏ ਬੱਚਿਆਂ ਦੇ, ਜੋਗੀ ਸਾਹਿਬ ਕਹਿੰਦੇ, ਸਿਰਾਂ ਨੂੰ ਪਕੜ ਕੇ ਬਹੁਤ ਪਿਆਰ ਕੀਤਾ ਤੇ ਗੱਲਾਂ ਕਰਦੇ ਆ ਕਿ ਮੇਰੇ ਪਿਆਰੇ ਜੀਤ, ਮੇਰੇ ਪਿਆਰੇ ਜੁਝਾਰ, ਤੁਸੀਂ ਕੱਲ੍ਹ ਨੂੰ ਚਲੇ ਜਾਣਾ ਤੇ ਮੈਂ ਇਕੱਲਾ ਰਹਿ ਜਾਣਾ ਆ। ਦੇਖੋ, ਹੈ ਤਾਂ ਬਾਪ ਆ ਨਾ, ਉਹ ਗੁਰੂ ਹੈ, ਰੱਬ ਹੈ, ਪਰ ਮੈਂ ਬਾਪ ਆ, ਮੈਂ ਰੱਬ ਨਹੀਂ ਹਾਂ।
ਹੂੰ।
ਜਿਵੇਂ ਮੈਨੂੰ ਆਪਣੇ ਬੱਚੇ ਨਾਲ ਪਿਆਰ ਆ ਨਾ, ਤੇ guru gobind singh ਨੂੰ ਵੀ ਪਿਆਰ ਹੈ। ਮੇਰੇ ਬੱਚੇ ਨੂੰ ਬੁਖਾਰ ਚੜ੍ਹਦੇ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ।
ਹੂੰ।
ਤੇ ਕਿੱਡਾ ਜਿਗਰਾ ਹੋਣਾ guru gobind singh ਦਾ, ਉਹਨੂੰ ਪਤਾ ਹੈ ਕਿ ਦਸ ਲੱਖ ਦਾ ਮੁਲਖਈਆ ਬਾਹਰ ਖੜਾ ਆ, ਕੱਲ੍ਹ ਮੇਰੇ ਬੱਚਿਆਂ ਨੂੰ ਇਹਨਾਂ ਨੇ ਛੱਡਣਾ ਨਹੀਂ ਆ, ਟੋਟੇ ਟੋਟੇ ਕਰਨਾ ਆ। ਪਰ guru gobind singh ਨਹੀਂ ਕਹਿਣਾ ਕਿ ਮੇਰੇ ਬੱਚਿਓ ਭੱਜੋ ਇੱਥੇ ਤੇ। ਸਤਿਗੁਰ ਨੇ chamkaur di gadhi ਦੇ ਸਿੱਖਾਂ ਨੂੰ ਬਚਾ ਕੇ ਲੈ ਕੇ ਜਾਣਾ ਹੈ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਨੂੰ, ਕਿ ਆਪਣੇ ਬੱਚਿਆਂ ਨੂੰ ਬਚਾ ਕੇ ਸਤਿਗੁਰ ਲਿਜਾ ਸਕਦੇ ਸੀਗੇ। ਸਤਿਗੁਰ ਨੇ ਦੁਨੀਆ ਨੂੰ ਦੱਸਿਆ ਕਿ ਸਿੱਖੋ, ਤੁਸੀਂ ਮੈਨੂੰ ਪਿਆਰੇ ਹੋ, ਆਪਣੇ ਪੁੱਤਰਾਂ ਤੋਂ ਵੱਧ ਪਿਆਰੇ ਹੋ। ਪੰਜ ਪਿਆਰਿਆਂ ਨੂੰ ਜਿੱਡਾ ਅੱਜ ਖਿਤਾਬ ਮਿਲਿਆ ਹੋਇਆ, ਨਗਰ ਕੀਰਤਨ ਨਿਕਲਣਾ ਤੇ ਪੰਜ ਪਿਆਰੇ ਮੂਹਰੇ ਤੁਰਦੇ ਆ। ਕਦੇ ਚਾਰ ਸਾਹਿਬ ਦੇਖੇ ਤੁਰਦੇ ਮੂਹਰੇ ਜੀ? ਨਹੀਂ ਤੁਰਦੇ। ਜਦੋਂ ਅਰਦਾਸ ਹੋਣੀ ਹੈ ਤੇ ਪਹਿਲਾ ਸ਼ਬਦ ਹੋਣਾ ਪੰਜ ਪਿਆਰਿਆਂ ਦਾ, ਚੌਹਾਂ sahibzaade, ਪੰਜ ਪਿਆਰੇ ਅੱਗੇ ਆ।
ਪਿਆਰੇ ਹੂੰ ਚੌਹਾਂ sahibzaade ਅੱਗੇ ਆ।